ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ। ਬਾਰਾਂ ਸੌ ਚਾਰ ਅੰਗ ਤੇ ਆਉਂਦਾ ਹੈ ਤੇ ਸਾਰਗ ਰਾਗ ਦੇ ਵਿੱਚ ਹੈ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਸਾਰਗ ਮਹੱਲਾ ਪੰਜਵਾਂ। ਮਾਈ ਸਤ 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 ਹਰ, ਇੱਥੇ ਅਣਕ ਰੁਕਣਾ ਹੈ, ਇੱਥੇ ਵਿਸਰਾਮ ਹੈ। ਮਾਈ ਸਤ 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 ਹਰ ਸਤ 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 ਸਾਧਾ। ਸਾਧਾ ਪਾਠ ਜਿਹੜਾ ਹੈ ਪੋਲਾ, ਸਾਧਾ ਨਹੀਂ ਕਹਿਣਾ, ਪੋਲਾ ਅਧਕ ਨਹੀਂ ਲਾਉਣਾ ਜਾਂ ਕੱਸ ਕੇ ਨਹੀਂ ਉਚਾਰਨ ਕਰਨਾ, ਸਾਧਾ। ਬਚਨ ਗੁਰੂ ਜੋ ਪੂਰੈ ਕਹਿਓ, ਕਹਿਓ ਤੇ ਸੰਗਤ ਜੀ ਵਿਸਰਾਮ ਹੈ। ਬਚਨ ਗੁਰੂ ਜੋ ਪੂਰੈ ਕਹਿਓ, ਮੈਂ ਛੀਕ ਗਾਂਠਰੀ ਬਾਧਾ। ਹੁਣ ਇੱਥੇ ਧਿਆਨ ਰੱਖਣਾ ਕਿ ਦਲਾਵਾਂ ਲੱਗੀਆਂ ਹੋਈਆਂ। ਆਪਾਂ ਕਈ ਵਾਰ ਕਾਹਲ ਦੇ ਵਿੱਚ ਇੱਕ ਲਾਂ ਲਾ ਕੇ ਉਚਾਰਨ ਕਰ ਜਾਂਦੇ ਹਾਂ। ਮੈਂ ਛੀਕ ਗਾਂਠਰੀ ਬਾਧਾ ਰਹਾਉ। ਨਿਸ ਬਾਸੁਰ ਨਖਿਅੱਤਰ, ਨਖਿਅੱਤਰ ਪਾਠ ਗੁਰਬਾਣੀ ਵਿੱਚ ਕਈ ਵਾਰ ਆਇਆ, ਨਖਿਅੱਤਰ ਉਚਾਰਨ ਕਰਨਾ। ਨਿਸ ਬਾਸੁਰ ਨਖਿਅੱਤਰ ਬਿਨਾਸੀ ਰਵ ਸਸੀਅਰ ਬੇਨਾਦਾ। ਬੱਬੇ ਲਾਂ ਜਿਹੜਾ ਹੈ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ। ਬੇਨਾਦਾ, ਬੇਨਾ ਧਾ ਇਸ ਤਰ੍ਹਾਂ ਨਹੀਂ ਪੜ੍ਹਨਾ, ਬੇਨਾਦਾ ਇਸ ਤਰ੍ਹਾਂ ਪਾਠ ਉਚਾਰਨ ਕਰਨਾ। ਵਿਸਰਾਮ ਜਿਹੜਾ ਇਸ ਦਾ ਬਿਨਾਸੀ ਤੇ ਲਾਉਣਾ। ਨਿਸ ਬਾਸੁਰ ਨਖਿਅੱਤਰ ਬਿਨਾਸੀ ਰਵ ਸਸੀਅਰ ਬੇਨਾਦਾ। ਗਿਰ ਬਸੁਦਾ ਜਲ ਪਵਨ ਜਾਏਗੋ, ਇੱਥੇ ਰੁਕਣਾ ਆਣ ਕੇ। ਗਿਰ ਬਸੁਦਾ, ਬਸੁਦਾ ਪੋਲਾ, ਬਸੁੱਧਾ ਨਹੀਂ ਪੜ੍ਹਨਾ। ਕਿਤੇ ਵੀ ਗੁਰਬਾਣੀ ਵਿੱਚ ਇਹ ਪਾਠ ਆਉਂਦਾ ਤੇ ਬਸੁਦਾ ਹੀ ਉਚਾਰਨ ਕਰਨਾ, ਇਹਦਾ ਅਰਥ ਹੈ ਧਰਤੀ। ਗਿਰ ਬਸੁਦਾ ਜਲ ਪਵਨ ਜਾਏਗੋ, ਇੱਥੇ ਰੁਕਣਾ, ਇੱਥੇ ਵਿਸਰਾਮ ਹੈ। ਇੱਕ ਸਾਧ ਬਚਨ ਅਟਲਾਦਾ, ਅੰਡ ਬਿਨਾਸੀ ਜੇਰ ਬਿਨਾਸੀ, ਇੱਥੇ ਅਣਗ ਰੁਕਣਾ, ਵਿਸਰਾਮ ਇੱਥੇ ਹੈ। ਉਤਭੁਜ ਸੇਤ ਬਿਨਾਦਾ, ਚਾਰ ਬਿਨਾਸੀ ਖਟਹਿ ਬਿਨਾਸੀ, ਬਿਨਾਸੀ ਤੇ ਵਿਸਰਾਮ ਲਾਉਣਾ। ਇੱਕ ਸਾਧ ਬਚਨ ਨਿਹ ਚਲਾਦਾ, ਨਿਹ ਚਲਾਦਾ ਪਾਠ ਜਿਹੜਾ ਚਲਾਦਾ ਪਾਠ ਕੱਸ ਕੇ ਬੋਲਣਾ, ਨਿਹ ਚਲਾਦਾ। ਰਾਜ ਬਿਨਾਸੀ ਤਾਮ ਬਿਨਾਸੀ ਸਾਤਕ ਭੀ ਬੇਨਾਦਾ, ਬੇਨਾਦਾ ਦ੍ਰਿਸ਼ਟਮਾਨ ਹੈ ਸਗਲ ਬਿਨਾਸੀ। ਇੱਕ ਸਾਧ ਬਚਨ ਆਗਾਦਾ, ਆਗਾਦਾ ਉਚਾਰਨ ਕਰਨ ਐੜੇ ਕੰਨਾ ਲੱਗਾ, ਆਗਾਦਾ। ਆਪੇ ਆਪ ਆਪ ਹੀ ਆਪੇ ਸਭ ਆਪਣ ਦੇ ਖੇਲ ਦਿਖਾਦਾ, ਦਿਖਾਦਾ ਉਚਾਰਨ ਕਰਨਾ। ਪਾਇਓ ਨਾ ਜਾਏ ਕਹੀ ਭਾਂਤ ਰੇ, ਇੱਥੇ ਅਣਕ ਰੁਕਣਾ। ਪ੍ਰਭ ਨਾਨਕ ਗੁਰ ਮਿਲ ਲਾਦਾ। ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ, ਪਾਇਓ ਨਾ ਜਾਏ ਕਹੀ ਭਾਂਤ ਰੇ, ਇੱਥੇ ਅਣਕ ਰੁਕਣਾ ਹੈ। ਪ੍ਰਭ ਨਾਨਕ ਗੁਰ ਮਿਲ ਲਾਦਾ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਸਰਵਣ ਕਰ ਲਈ ਹੈ। ਇਸੇ ਚੈਨਲ ਤੇ ਗੁਰਬਾਣੀ ਦੀ ਸੰਥਿਆ ਲੜੀਵਾਰ ਹੋ ਰਹੀ ਹੈ ਰਾਤ ਨੂੰ ਸਾਢੇ ਸੱਤ ਵਜੇ। ਸਾਰੀਆਂ ਜਿਹੜੀ ਸੰਥਿਆ ਕਰਾ ਚੁੱਕੇ ਹਾਂ, ਪਲੇਲਿਸਟ ਵਿੱਚ ਪਈ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।